ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਇਸ ਵਕਤ ਅਸੀਂ ਖੰਨਾ ਸ਼ਹਿਰ ਦੇ ਵਿੱਚ ਮਲੇਰਕੋਟਲਾ ਰੋਡ ਤੇ ਸਤਕਰਤਾਰ ਮਾਰਕੀਟ 'ਚ ਪਹੁੰਚੇ ਹਾਂ ਤੇ ਜੋ ਕਿ Hungry Point ਦੇ ਬਿਲਕੁਲ ਨਾਲ ਹੈ, ਮਲੇਰਕੋਟਲਾ ਰੋਡ ਦੇ ਉੱਤੇ। ਔਰ ਇਸ ਵੇਲੇ ਅਸੀਂ WARDROVE ਤੇ ਖੜੇ ਹਾਂ ਸਤਕਰਤਾਰ ਮਾਰਕੀਟ ਦੇ ਵਿੱਚ, ਜਿਸ ਦੇ ਮਾਲਕ ਗੁਰਮਨ ਸਿੰਘ ਸਿੱਧੂ ਨੇ, ਜੋ ਕਿ ਹੁਣੇ ਹੁਣੇ ਕੈਨੇਡਾ ਤੋਂ ਆਏ ਨੇ। ਕੈਨੇਡਾ ਤੋਂ ਆ ਕੇ ਇਹਨਾਂ ਨੇ ਬਹੁਤ ਛੋਟੀ ਉਮਰ ਦੇ ਵਿੱਚ, 20, 22, 25 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਆਪਣਾ ਬਿਜ਼ਨਸ ਸ਼ੁਰੂ ਕੀਤਾ readymade ਕੱਪੜਿਆਂ ਦਾ। ਬਹੁਤ ਸ਼ਾਨਦਾਰ ਬਿਜ਼ਨਸ ਹੈ ਔਰ ਸਾਰੇ ਕੱਪੜੇ ਫੋਰਨ ਦੇ ਨੇ ਔਰ ਡਾਲਰਾਂ 'ਚ ਇਹਨਾਂ ਦੀ ਕੀਮਤ ਹੈ, ਪਰ ਇਹ ਦਿੰਦੇ ਬੜੇ ਸਸਤੇ ਨੇ। ਇਹਦਾ ਕੀ ਰਾਜ਼ ਹੈ, ਉਹ ਹੁਣ ਅਸੀਂ ਪਤਾ ਕਰਾਂਗੇ। ਹਾਂਜੀ ਗੁਰਮਨ ਜੀ, ਇਹਦਾ ਕੀ ਰੇਟ ਹੈ?
ਇਹ ਆਪਾਂ ਸੀਜ਼ਨ ਦੇ ਵਿੱਚ 7000 ਦੀ ਵੇਚੀ ਹੈ, ਹੁਣ ਆਫ ਸੀਜ਼ਨ ਉਹਦੇ ਕਰਕੇ ਚਲੋ 6000 ਦੀ ਜੈਕਟ। ਰਾਲਫ ਲੋਰਨ ਦੀ ਓਰੀਜਨਲ ਜੈਕਟ ਹੈ।
ਕਾਹਦੀ, ਕਿਹੜੀ?
Ralph Lauren.
Very good, very good.
ਹਾਂਜੀ।
ਹਾਂ, ਇਹ ਕਿੰਨੇ ਡਾਲਰ ਦੀ ਹੋ ਸਕਦੀ ਹੈ?
ਇਹ ਹੈਗੀ ਹੈ $250 ਦੀ ਹੈ।
$250 ਦੀ। ਹਾਂਜੀ, ਬਾਕੀ ਆਪ ਦੱਸੋ ਜਰਾ।
ਆਹ ਰਾਲਫ ਦੀਆਂ ਓਰੀਜਨਲ ਟੀ-ਸ਼ਰਟਸ ਨੇ ਸਾਰੀਆਂ, ਦੋ ਸ਼ੇਡ ਨੇ ਇਹਦੇ ਵਿੱਚ ਆਪਾਂ ਕੋਲ। ਇਹ 3500 ਦੀਆਂ ਨੇ।
ਹਾਂ ਹਾਂ
ਆਹ ਬਾਰਬਰ ਦੀਆਂ ਸ਼ਰਟਸ ਨੇ, ਹਾਫ ਸਲੀਵ 2800 ਦੀ ਰੇਂਜ ਦੇ ਵਿੱਚ ਨੇ।
Very good.
Tommy ਦੀਆਂ ਫੁੱਲ ਸਲੀਵ ਸ਼ਰਟਸ 2900, 3000 ਦੀ ਰੇਂਜ ਦੇ ਵਿੱਚ।
ਹਾਂ ਹਾਂ
ਆਹ ਸ਼ਾਰਟਸ ਵਗੈਰਾ ਨੇ ਹੋਲਿਸਟਰ ਦੇ, NBA ਦੇ, ਸੁਪਰ ਡਰਾਈ ਦੇ, ਇਹ ਸਾਰੇ 1000 ਤੋਂ 1500 ਦੀ ਰੇਂਜ ਦੇ ਵਿੱਚ ਨੇ।
ਹਾਂ ਹਾਂ ਹਾਂ
ਆਹ ਕਾਰਗੋ ਹੋ ਗਏ ਸਾਰੇ 2500 ਤੋਂ 3500 ਦੀ ਰੇਂਜ ਦੇ ਵਿੱਚ ਨੇ।
ਹਾਂ, ਹਾਂ।
ਇੱਧਰ ਆਪਣੀ ਸਾਰੀ ਜੀਨਸ ਦੀ ਕਲੈਕਸ਼ਨ, ਜਿਵੇਂ ਟੋਮੀ ਦੀਆਂ ਹੋ ਗਈਆਂ, ਲਿਵਾਈਸ ਦੀਆਂ ਹੋ ਗਈਆਂ, ਅਮਰੀਕਨ ਈਗਲ ਦੀ, CK the, F&F ਦੀ, ਇਹ ਸਾਰੇ ਬ੍ਰਾਂਡ ਦੇ ਅਕੋਰਡਿੰਗ ਇਹਨਾਂ ਦੀ ਪ੍ਰਾਈਸਿੰਗ ਹੈ 2000 ਤੋਂ 2500 ਦੇ ਵਿੱਚ।
2000 ਤੋਂ 2500 ਚ।
ਹਾਂਜੀ।
ਇਹ ਜੀਨਸ ਨੇ?
ਹਾਂਜੀ।
ਤੇ ਇਹ?
ਇਹ ਆਪਣੇ ਕੋਲ ਵਿੰਟਰ ਲੋਅਰ ਨੇ ਸਾਰੇ ਅੰਡਰ ਆਰਮਰ ਦੇ, ਨਾਈਕੀ ਦੇ 2000 2200 ਦੀ ਰੇਂਜ ਦੇ ਵਿੱਚ ਨੇ। ਆਹ ਸਾਰੇ ਸਮਰ ਲੋਅਰ ਨੇ, ਇਹ 1400 ਤੋਂ 1600 ਦੀ ਰੇਂਜ ਦੇ ਵਿੱਚ ਨੇ ਸਾਰੇ।
ਅੱਛਾ, ਇਹ 2-3 ਸਾਲ ਚੱਲ ਜਾਂਦੇ ਨੇ?
ਹਾਂਜੀ।
ਖਰਾਬ ਨਹੀਂ ਹੁੰਦੇ?
ਹਾਂਜੀ।
ਉਹ ਉੱਤੇ ਕੀ ਹੈ?
ਉਹ ਉੱਤੇ ਟੀ-ਸ਼ਰਟਸ ਨੇ ਜਿਹੜੀ ਆਪਾਂ ਆਫਰ ਚਲਾਈ ਹੋਈ ਹੈ, 10,000 ਤੋਂ ਪਲੱਸ ਦੀ ਸ਼ਾਪਿੰਗ ਕਰੋ, ਉਹਨਾਂ ਦੇ ਵਿੱਚੋਂ ਕੋਈ ਵੀ ਰੈਂਡਮ ਟੀ-ਸ਼ਰਟ ਨਾਲ ਫ੍ਰੀ।
ਅੱਛਾ ਅੱਛਾ, ਉਹ ਟੀ-ਸ਼ਰਟਸ ਨੇ?
ਹਾਂਜੀ।
ਇੱਕ ਦਾ ਰੇਟ ਕੀ ਹੈ?
ਜੇ ਮਤਲਬ ਸਿੰਗਲ ਪੀਸ ਲੈਣਾ, ਉਹ ਬ੍ਰਾਂਡ ਦੇ ਅਕੋਰਡਿੰਗ ਆ।
According to brand.
BR ਦੀਆਂ ਨੇ, ਇਹ 1600 ਦੀਆਂ ਨੇ।
ਹਾਂ।
ਤੇ ਆਹ CK ਦੀਆਂ ਨੇ, ਇਹ 1500 ਦੀਆਂ ਨੇ। ਬਾਕੀ ਆ ਅਕੋਰਡਿੰਗ ਟੂ ਬ੍ਰਾਂਡ ਪ੍ਰਾਈਸ ਨੇ ਇਹਨਾਂ ਦੇ।
Very good, very good. ਜਿਹੜੀ ਰੇਟ ਠੀਕ ਹੈ, ਨਾਰਮਲ ਰੇਟ। ਤੇ ਇਹ ਕੀ ਹੈ?
ਇਹ ਬਰਬਰੀ ਆ, ਮੇਡ ਇਨ ਥਾਈਲੈਂਡ। ਇਹ ਹਾਈ ਰੇਂਜ ਦੇ ਵਿੱਚ ਨੇ ਥੋੜ੍ਹੀਆਂ ਸ਼ਰਟਸ।
ਅੱਛਾ।
ਹਾਂਜੀ।
ਇਹ ਸ਼ਰਟਸ ਨੇ, ਇਹਦਾ ਕੀ ਰੇਟ ਆ?
ਇਹ 5000 5500 ਦੀ ਰੇਂਜ ਦੇ ਵਿੱਚ ਨੇ।
ਗੁੱਡ। ਇਹਦਾ?
ਇਹ ਲਕੋਸਟੇ ਦੀਆਂ ਟੀ-ਸ਼ਰਟਸ ਨੇ, 2300।
ਟੀ-ਸ਼ਰਟਸ ਨੇ?
ਹਾਂਜੀ।
ਇਹ?
ਇਹ ਵੀ ਟੋਮੀ ਦੀਆਂ ਨੇ, 2000 ਤੋਂ 2200 ਦੀ ਰੇਂਜ ਦੇ ਵਿੱਚ ਨੇ ਅਕੋਰਡਿੰਗ ਟੂ ਆਰਟੀਕਲ।
ਇਹ?
ਇਹ ਰਾਲਫ ਦੀਆਂ ਸ਼ਰਟਸ 2700 ਤੋਂ 2600, 2500 ਆ ਰੇਂਜ ਦੇ ਵਿੱਚ।
2600, 2700।
ਹਾਂਜੀ, 2500, 2700, 2700।
ਇਹ ਸ਼ਰਟਸ ਨੇ?
ਹਾਂਜੀ।
ਹਾਂਜੀ, ਇਹ?
ਇਹ ਵੀ ਟੀ-ਸ਼ਰਟਸ ਨੇ ਟੋਮੀ ਦੀਆਂ, 2200 2000 ਦੀ ਰੇਂਜ ਦੇ ਵਿੱਚ ਨੇ।
ਹਾਂਜੀ, ਇਹ ਕੀ ਹੈ ਉੱਤੇ?
ਇਹ ਉੱਤੇ ਆਪਣੇ ਕੋਲ ਥੋੜਾ ਜਿਹਾ ਮਤਲਬ ਸਕ੍ਰੈਪ ਸਮਾਨ ਪਿਆ ਜਿਹੜਾ ਜ਼ਿਆਦਾ ਨਹੀਂ ਯੂਜ਼ ਹੁੰਦਾ।
ਅੱਛਾ, ਇਹ?
ਇਹ ਲਕੋਸਟੇ ਦੀਆਂ ਟੀ-ਸ਼ਰਟਸ ਨੇ।
ਅੱਛਾ, ਵੈਰੀ ਗੁੱਡ।
ਸੇਮ ਜਿਹੜੀਆਂ ਉੱਥੇ ਪਈਆਂ ਨੇ।
ਇਹ ਦੋਏ ਚੀਜ਼ਾਂ?
ਹਾਂਜੀ, ਇਹ ਟੋਮੀ ਦੀਆਂ ਸ਼ਰਟਸ ਨੇ, ਆ ਬਨਾਨਾ ਰਿਪਬਲਿਕ ਦੀਆਂ ਸ਼ਰਟਸ ਨੇ। ਇਹ ਸਾਰੀਆਂ 2500, 2600।
ਇਹ ਟੋਮੀ ਦਾ ਕੀ ਰੇਟ ਹੈ?
ਇਹ 2600।
2600?
ਹਾਂਜੀ।
ਤੇ ਇਹਨਾਂ ਦਾ?
ਇਹ 2300, 2400 ਦੀ ਰੇਂਜ ਦੇ ਵਿੱਚ ਨੇ।
ਇਹਦਾ?
ਇਹ ਸਾਰੀਆਂ ਦੇ ਉੱਤੇ ਆਪਾਂ ਆਫਰ ਚਲਾਈ ਹੋਈ ਹੈ, 3500 ਦੀਆਂ ਦੋ, 2200 ਦੀ ਇੱਕ।
ਅੱਛਾ, 3500 ਦੀ।
ਆਹ ਵਾਲੀ 2000 ਦੀ ਇੱਕ।
ਅੱਛਾ।
ਕੋਲੰਬੀਆ ਦੀ।
2000 ਦੀ ਕੋਲੰਬੀਆ ਦੀ।
ਹਾਂਜੀ।
ਗੁੱਡ। ਇਹ?
ਆਹ ਸੀਕੇ ਦੀਆਂ ਟੀ-ਸ਼ਰਟਸ ਨੇ ਕਾਲਰ ਵਾਲੀਆਂ, ਹਾਫ ਸਲੀਵ, 1500 ਦੀ ਇੱਕ, ਆਫਰ ਚਲਾਈ ਹੋਈ ਹੈ ਇਹਨਾਂ ਤੇ ਵੀ।
Very good. ਇਹ ਕੀ ਚੀਜ਼ ਹੈ ਬਲੈਕ?
ਇਹ ਸ਼ਰਟ ਆ ਦੇਖੋ, ਹਾਰਲੇ ਡੇਵਿਡਸਨ ਦੀ।
ਹਾਂ ਹਾਂ Very good.
Plain black shirt.
Very good. ਇਹ ਹਾਰਲੇ ਡੇਵਿਡਸਨ, ਉਸੇ ਕੰਪਨੀ ਦੀ?
ਡੇਵਿਡਸਨ। ਹਾਂਜੀ।
ਕੀ ਬਾਤ ਹੈ। ਇਹਦਾ ਕੀ ਰੇਟ ਹੈ?
ਇਹ ਸਿੰਗਲ ਪੀਸ ਵੈਸੇ 2200 ਦਾ, ਆਪਾਂ ਇਹਨਾਂ ਤੇ ਆਫਰ ਚਲਾਈ ਹੋਈ ਹੈ।
ਵੈਰੀ। ਇਹ ਡਾਲਰਾਂ 'ਚ ਕਿੰਨੇ ਦੀ ਹੋਏਗੀ?
ਡਾਲਰਾਂ 'ਚ ਨਹੀਂ ਐਸਟੀਮੇਟ ਮੈਨੂੰ ਪਤਾ।
ਲਗਭਗ। ਅੱਛਾ, ਓਕੇ। ਤੇ ਇਹ ਕੀ ਚੀਜ਼ ਹੈ?
ਇਹ ਬਾਰਬਰ ਦੀਆਂ ਟੀ-ਸ਼ਰਟਸ ਨੇ। 1200 ਦੀ ਇੱਕ, 2000 ਦੀਆਂ ਦੋ, ਕੋਈ ਵੀ ਦੋ ਆਰਟੀਕਲ ਸਿਲੈਕਟ ਕਰ ਸਕਦੇ ਆ।
ਅੱਛਾ, 2000 ਦੇ ਦੋ।
ਹਾਂਜੀ।
ਬਹੁਤ ਸ਼ਾਨਦਾਰ ਨੇ ਯਾਰ ਇਹ।
ਹਾਂਜੀ।
ਵੈਰੀ ਗੁੱਡ, ਵੈਰੀ ਗੁੱਡ। ਬਹੁਤ ਵੈਰੀ ਹਾਈ ਫਾਈ ਹੈ ਨਾ?
ਹਾਂਜੀ।
ਤੇ ਇਹਨਾਂ ਦੇ ਵੀ ਇਹੀ ਰੇਟ ਹੈ?
ਸੇਮ ਪ੍ਰਾਈਸ ਹੈ ਜੀ barber.
Very good, very good. ਇਹ ਬਾਰਬਰ ਦਾ ਵੀ ਇਹੀ ਰੇਟ ਹੈ?
ਹਾਂਜੀ।
2000?
2000 ਦੀਆਂ ਦੋ।
2000 ਦੇ ਦੋ।
ਹਾਂਜੀ, 1200 ਦੀ ਇੱਕ।
Very good, very good. ਕਪੜਾ ਵੀ ਬੜਾ ਸ਼ਾਨਦਾਰ ਹੈ ਨਾ?
ਹਾਂਜੀ।
ਇਹ ਤਾਂ ਰੇਟ ਠੀਕ ਹੈ ਯਾਰ, ਅਕੋਰਡਿੰਗ ਟੂ ਇੰਡੀਆ ਵੀ ਹੈ ਨਾ। ਵੈਰੀ ਗੁੱਡ। ਇੰਡੀਅਨ ਮਾਰਕੀਟ ਦੇ ਹਿਸਾਬ ਨਾਲ ਬਿਲਕੁਲ ਠੀਕ ਹੈ। ਤੇ ਆ ਵੀ ਦਿਖਾ ਦਿਓ ਜਰਾ ਇੱਧਰ ਆਹ ਟੀ-ਸ਼ਰਟ।
ਆਹ ਹੋਲਿਸਟਰ ਦੀਆਂ ਹਾਫ ਸਲੀਵ ਸਮਰ ਆਰਟੀਕਲਸ ਦੇਖੋ।
ਇਹਦਾ ਕੀ ਰੇਟ ਹੈ?
ਇਹ ਸਾਰੀਆਂ 1600 ਫਿਕਸ ਹੈ ਇਹਨਾਂ ਦਾ।
ਯਾਰ ਕਮਾਲ ਆ। ਤਾਂ ਆਹ ਤਾਂ ਟੀ-ਸ਼ਰਟ ਬੜਾ ਇਦਾਂ ਲੱਗਦਾ ਜਿਵੇਂ ਮੈਨੂੰ ਖਰੀਦ ਲੈਣੀ ਚਾਹੀਦੀ ਹੈ। ਆ ਕਿੰਨੀ ਪਿਆਰੀ ਚੀਜ਼ ਹੈ।
ਹਾਂਜੀ।
ਨਾ।
ਆਪਾਂ ਕੋਲ ਛੇ ਕਲਰ ਪਏ ਨੇ।
ਇਹ?
ਇਹ ਵੀ ਸੇਮ ਪ੍ਰਾਈਸ ਨੇ ਸਾਰੀਆਂ ਇਹ।
ਅੱਛਾ, 1600।
ਹਾਂਜੀ। ਛੇ ਦੇ ਛੇ ਕਲਰ।
ਇਹ?
ਇਹ ਵੀ ਸੇਮ ਹੈ ਸਾਰੀਆਂ, ਛੇ ਦੇ ਛੇ ਕਲਰ ਹੋਲਿਸਟਰ ਦੇ ਸੇਮ ਪ੍ਰਾਈਸ ਦੇ ਵਿੱਚ।
ਹਾਂ, ਇਹ ਕਪੜਾ ਕਿਹੜੀ ਆ?
ਕਾਟਨ ਹੈ pure.
Cotton, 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 very good. ਇਹ ਕੀ ਚੀਜ਼ ਹੈ?
ਇਹ ਵੀ ਹੋਲਿਸਟਰ ਦੇ ਸੇਮ ਸ਼ਰਟ ਹੈ, ਹਾਫ ਸਲੀਵ।
ਅੱਛਾ, ਇਹ ਵੀ ਹਾਫ ਸਲੀਵ ਸ਼ਰਟਸ ਨੇ। Very good, very good. ਇਹ ਬ੍ਰਾਂਡਡ ਚੀਜ਼ ਦਾ ਵੈਸੇ ਹੀ ਫਰਕ ਹੁੰਦਾ ਹੈ ਨਾ?
ਹਾਂਜੀ।
ਇਸ ਕਰਕੇ ਫੜਨ ਨੂੰ ਐਕਸਟਰਾ ਲੱਗਦੀ ਹੈ। Very good. ਇਹ ਕੀ ਚੀਜ਼ ਹੈ?
ਸੇਮ ਹੈ, ਹੋਲਿਸਟਰ ਸ਼ਰਟਸ।
ਇਹ ਹੋਲਿਸਟਰ ਸ਼ਰਟ?
ਹਾਂਜੀ, ਹਾਫ ਸਲੀਵ ਸਾਰੀ।
ਹਾਂ, ਹੋਲਿਸਟਰ ਕੰਪਨੀ ਦੀ।
ਹਾਂਜੀ।
ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛਾ। ਠੀਕ ਹੈ ਜੀ। ਅੱਛਾ, ਇਹ ਜਿਹੜਾ ਪਰਸ ਹੈ, ਇਹਦਾ ਕੀ ਰੇਟ ਹੈ?
ਇਹ 2000 ਦਾ ਹੈ। 2000 ਦਾ ਇਹ ਮਤਲਬ ਓਰੀਜਨਲ ਪ੍ਰਾਈਸ ਵਿੱਚ ਲੱਗੇ ਆਪਣੇ ਕੋਲ ਸੇਮ ਪਿਆ ਇਹ 2000 ਦਾ।
ਅੱਛਾ, ਕੰਪਨੀ ਕਿਹੜੀ?
ਟੈਡ ਬੇਕਰ।
ਹਾਂ, Ted Baker, very good, very good. ਕਿਹੜੀ ਕੰਪਨੀ ਹੈ? ਲੰਡਨ ਦੀ।
ਬੇਕਰ ਦਾ ਇਹ ਵੀ ਉਹੀ ਹੈ।
ਫੋਲਡਰ ਹੋ ਗਿਆ।
ਹਾਂ, ਇਹ ਟੌਮੀ ਦੀ?
ਇਹ ਟੌਮੀ ਦਾ ਸਲਿੰਗ ਬੈਗ, ਤਿੰਨ ਆਰਟੀਕਲ ਨੇ ਇਹਦੇ ਵਿੱਚ ਆਪਣੇ ਕੋਲ।
ਹਾਂ ਹਾਂ।
ਇੱਕ ਆਹ।
ਹਾਂ ਹਾਂ। ਇਹਨਾਂ ਦੇ ਕੀ ਰੇਟ ਨੇ ਅਲੱਗ ਅਲੱਗ?
6000 ਫਿਕਸ ਨੇ ਤਿੰਨੇ।
6000 ਦੇ?
ਹਾਂਜੀ, ਇੱਕ ਆਹ ਮਟੀਰੀਅਲ।
ਇਹ ਤਿੰਨੇ 6000 ਦੇ ਨੇ?
ਹਾਂਜੀ, ਨਹੀਂ, ਮਤਲਬ ਵਨ ਪੀਸ।
ਅੱਛਾ, ਵਨ ਪੀਸ 6000।
ਹਾਂਜੀ, ਤਿੰਨਾਂ ਦਾ price same.
Very good, very good. ਇਹ ਟੌਮੀ ਦਾ?
ਹਾਂਜੀ।
Very good, very good. ਤੇ ਇਹ?
ਇਹ ਰਾਲਫ ਦੀ ਬੇਲੀ ਆ, ਦੇਖੋ।
ਹਾਂ ਹਾਂ।
ਕੁਆਲਿਟੀ ਚੈੱਕ ਕਰੋ। ਇਹਦਾ ਵੀ ਫਿਕਸ ਪ੍ਰਾਈਸ ਹੈ 5000।
ਅੱਛਾ, very good, very good. Fix price ਹੈ 5000।
ਹਾਂਜੀ।
ਇਹ ਕਿੱਥੋਂ ਦੀ ਕੰਪਨੀ?
ਰਾਲਫ ਲੋਰਨ।
ਅੱਛਾ ਅੱਛਾ, ਕਿਹੜੇ ਦੇਸ਼ ਦੀ ਹੈ?
ਇਹ USA ਦੀ।
USA ਦੀ। Very good, very good. ਇਹ ਵੀ ਉਹੀ ਚੀਜ਼ਾਂ ਨੇ,
ਹਾਂਜੀ, ਸੇਮ ਆਰਟੀਕਲ ਨੇ ਇਹਦੇ ਵਿੱਚ colour.
Very good, very good. ਇੱਧਰ ਆਓ ਜਰਾ। ਇਹ ਜਿਹੜਾ ਆਹ ਕਮਾਲ ਚੀਜ਼ ਹੈ, ਸਿਮਟਰੀ ਬਣਾਈ ਹੋਈ।
ਇਹ ਆਪਣੇ ਕੋਲ ਸਮਰ ਵਾਲਾ ਸਟੱਫ ਥੋੜ੍ਹਾ ਬਹੁਤਾ ਪਿਆ ਹੈ।
ਹਾਂ ਹਾਂ।
ਉਹਦੇ ਲਈ ਰੱਖਿਆ ਹੋਇਆ ਇਹ ਸਿਰਫ। ਅੱਛਾ, ਅਗਲੇ ਨੇ ਆਰਡਰ ਕਰਨਾ ਹੋਵੇ ਉਹਨਾਂ ਲਈ।
ਹਾਂ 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 ਹਾਂ। ਠੀਕ ਠੀਕ ਠੀਕ। ਬਾਹਰੋਂ ਆਰਡਰ ਆਉਂਦੇ ਰਹਿੰਦੇ ਹੋਣਗੇ?
ਹਾਂਜੀ।
Very good, very good. ਬਾਹਰ ਫਿਰ ਪਾਰਸਲ ਭੇਜ ਦਿਓ।
ਹਾਂਜੀ, ਕੋਰੀਅਰ।
ਹਾਂ, courier, courier. Good, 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 good. ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ। ਠੀਕ ਹੈ, ਠੀਕ ਹੈ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ, ਬੜਾ ਸ਼ਾਨਦਾਰ ਹੈ। ਪ੍ਰਾਈਸ ਵੀ ਨਾਰਮਲ ਨੇ। ਤੇ ਇਹਦੇ ਵਿੱਚ ਤੁਸੀਂ ਕੰਸੈਸ਼ਨ ਕੀ ਦੇ ਰਹੇ ਹੋ ਵੈਸੇ ਕੋਸਟਲੀ? ਇੱਕ ਵਾਰੀ ਫੇਰ ਦੱਸ ਦਿਓ।
ਕੰਸੈਸ਼ਨ ਮੈਂ ਸਾਰੀਆਂ ਆਫਰਸ ਤੁਹਾਨੂੰ ਦੱਸਤੀਆਂ ਨਾਲ ਨਾਲ, ਜਿਹੜੀ ਚੀਜ਼ ਦੇ ਵਿੱਚ ਆਫਰਸ ਨੇ।
ਹਾਂ ਹਾਂ।
ਤੇ 10,000 ਤੋਂ ਪਲੱਸ ਦੀ ਸੇਲ ਦੇ ਉੱਪਰ ਉਹਨਾਂ ਚੋਂ ਇੱਕ ਟੀ-ਸ਼ਰਟ ਫ੍ਰੀ ਹੈ।
ਅੱਛਾ, ਜੇ ਤੁਸੀਂ 10,000 ਦੀ ਖਰੀਦ ਕਰਦੇ ਹੋ, ਪਰਚੇਸ ਕਰਦੇ ਹੋ ਕੋਈ ਵੀ, ਤਾਂ ਤੁਹਾਨੂੰ ਇੱਕ ਸ਼ਰਟ ਫ੍ਰੀ ਮਿਲੇਗੀ।
ਕੋਈ ਵੀ ਹਾਂਜੀ, ਉਹਨਾਂ ਚੋਂ ਕੋਈ ਵੀ ਆਪਣੀ ਚੋਇਸ ਦੀ ਸਿਲੈਕਟ ਕਰ ਸਕਦਾ।
ਹਾਂ ਹਾਂ, ਉਹ 1000 ਦੀ ਕੀਮਤ ਆ ਉਹਦੀ।
1000 ਤੋਂ 1500 ਦੀ ਕੀਮਤ।
1000 ਤੋਂ 1500 ਦੀ ਜਿਹੜੀ ਤੁਸੀਂ ਫ੍ਰੀ ਸਿਲੈਕਟ ਕਰਦੇ।
ਹਾਂਜੀ ਹਾਂਜੀ।
ਠੀਕ ਠੀਕ ਠੀਕ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, thank you.